ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਨੂੰ ਘਰ ਦੇ ਵਿੱਚ ਇਹਨਾਂ ਤਿੰਨ ਥਾਵਾਂ ਤੇ ਨਮਕ ਦੇ ਨਾਲ ਤੁਸੀਂ ਇਹ ਉਪਾਅ ਕਰਨਾ ਹੈ। ਜਦੋਂ ਤੁਸੀਂ ਇਹ ਉਪਾਅ ਕਰੋਗੇ ਤਾਂ ਦੇਖਿਓ ਤੁਹਾਡੀ ਸੁੱਤੀ ਹੋਈ ਕਿਸਮਤ ਕਿਵੇਂ ਜਾਗੇਗੀ। ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਘਰ ਤੇ ਹੋਵੇਗੀ, ਲਕਸ਼ਮੀ ਭੱਜੀ ਤੁਹਾਡੇ ਘਰ ਦੇ ਵਿੱਚ ਆਵੇਗੀ ਜਿਵੇਂ ਹੀ ਤੁਸੀਂ ਇਸ ਉਪਾਅ ਨੂੰ ਕਰਦੇ ਹੋ। ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ, ਕਿਸ ਵਿਧੀ ਦੇ ਨਾਲ ਕਰਨਾ ਹੈ, ਜੋ ਕਿ ਸਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸ ਹੋਵੇ, ਸਾਡੇ ਘਰ ਦੇ ਵਿੱਚੋਂ ਗਰੀਬੀ ਹਮੇਸ਼ਾ ਦੇ ਲਈ ਦੂਰ ਹੋ ਜਾਵੇ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਘਰ ਦੇ ਵਿੱਚ ਇਹਨਾਂ ਤਿੰਨ ਥਾਵਾਂ ਤੇ ਨਮਕ ਨੂੰ ਰੱਖ ਦਿਓ, ਮਾਤਾ ਲਕਸ਼ਮੀ ਤੁਹਾਡੇ ਘਰ ਦੇ ਵਿੱਚ ਵਾਸ ਕਰੇਗੀ। ਇਹ ਗੱਲ ਕਿਸੇ ਦੇ ਮੂੰਹੋਂ ਜ਼ਰੂਰ ਸੁਣੀ ਹੋਵੇਗੀ ਕਿ ਘਰ ਦੇ ਵਿੱਚ ਇਹ ਤਿੰਨ ਥਾਵਾਂ ਤੇ ਜੇਕਰ ਅਸੀਂ ਨਮਕ ਰੱਖ ਦਿੰਦੇ ਹਾਂ, ਘਰ ਦੀਆਂ ਇਹਨਾਂ ਤਿੰਨ ਥਾਵਾਂ ਤੇ ਨਮਕ ਰੱਖ ਦਿਓ ਤਾਂ ਘਰ ਦੇ ਵਿੱਚ ਬਰਕਤ ਜਿਹੜੀ ਹੈ ਉਹ ਭੱਜੀ ਆਉਂਦੀ ਹੈ, ਭਿਖਾਰੀ ਵੀ ਧਨਵਾਨ ਹੋ ਜਾਂਦਾ ਹੈ ਜਦੋਂ ਇਸ ਉਪਾਅ ਨੂੰ ਅਸੀਂ ਕਰਦੇ ਹਾਂ। ਜੇਕਰ ਆਪਾਂ ਗੱਲ ਕਰੀਏ ਕਿ ਆਖਿਰ ਨਮਕ ਇੰਨੀ ਛੇਤੀ ਕਿਵੇਂ ਕਿਸੇ ਨੂੰ ਅਮੀਰ ਬਣਾ ਸਕਦਾ ਹੈ, ਨਮਕ ਦੇ ਬਾਰੇ ਅਕਸਰ ਇਹ ਗੱਲ ਕਿਸੇ ਦੇ ਮੂੰਹੋਂ ਤੁਸੀਂ ਜ਼ਰੂਰ ਸੁਣੀ ਹੋਵੇਗੀ। ਇਹ ਤਿੰਨ ਥਾਵਾਂ ਤੇ ਜੇਕਰ ਅਸੀਂ ਨਮਕ ਰੱਖਦੇ ਹਾਂ ਤੇ ਸਾਡੇ ਘਰ ਵਿੱਚ ਬਰਕਤ ਬਣੀ ਰਹਿੰਦੀ ਹੈ, ਭਿਖਾਰੀ ਵੀ ਰਾਜੇ ਬਣ ਜਾਂਦੇ ਹਨ। ਨਮਕ ਆਖਰ ਇੰਨੀ ਜਲਦੀ ਕਿਵੇਂ ਕਿਸੇ ਨੂੰ ਅਮੀਰ ਬਣਾ ਸਕਦਾ ਹੈ? ਨਮਕ ਇੰਨੀ ਛੇਤੀ ਕਿਸੇ ਨੂੰ ਅਮੀਰ ਕਿਵੇਂ ਬਣਾਉਂਦਾ ਹੈ? ਪੁਰਾਣੇ ਸਮਿਆਂ ਤੋਂ ਨਮਕ ਦੀ ਵਰਤੋਂ ਕੀਤੀ ਜਾਂਦੀ ਹੈ। ਨਮਕ ਸਿਰਫ ਰੋਟੀ ਨੂੰ ਸਵਾਦ ਹੀ ਨਹੀਂ ਬਣਾਉਂਦਾ, ਸਗੋਂ ਜੇਕਰ ਕਿਸੇ ਨੂੰ ਇਸ ਦੇ ਗੁਣਾਂ ਦੇ ਇਸਤੇਮਾਲ ਦੇ ਫਾਇਦਿਆਂ ਦਾ ਪਤਾ ਲੱਗ ਜਾਵੇ ਤਾਂ ਉਸ ਮਨੁੱਖ ਦੀ ਕਿਸਮਤ ਬਦਲ ਜਾਂਦੀ ਹੈ। ਜੇਕਰ ਮਨੁੱਖ ਦੇ ਸਰੀਰ ਦੇ ਵਿੱਚ ਨਮਕ ਦੀ ਕਮੀ ਹੋਵੇ ਤਾਂ ਮਨੁੱਖ ਮਨੁੱਖ ਦਾ ਸਰੀਰ ਛੇਤੀ ਖਰਾਬ ਹੋ ਜਾਂਦਾ ਹੈ, ਕਹਿਣ ਤੋਂ ਭਾਵ ਕਿ ਉਸ ਦੀ ਮੌਤ ਹੋ ਜਾਂਦੀ ਹੈ। ਇੱਥੋਂ ਤੱਕ ਮੰਨਿਆ ਜਾਂਦਾ ਹੈ ਕਿ ਮਨੁੱਖੀ ਜੀਵਨ ਦਾ ਅਹਿਮ ਭਾਗ ਤਾਂ ਹੀ ਹੈ, ਇਹ ਸਗੋਂ ਘਰ ਦੇ ਵਿੱਚ ਧਨ ਦੀ ਵਰਖਾ ਕਰਦਾ ਹੈ। ਨਮਕ ਕਿਸੇ ਸਕਾਰਾਤਮਕ ਸ਼ਕਤੀ ਤੋਂ ਘੱਟ ਨਹੀਂ ਹੁੰਦਾ, ਸਕਾਰਾਤਮਕ ਸ਼ਕਤੀਆਂ ਦਾ ਖਜ਼ਾਨਾ ਹੁੰਦਾ ਹੈ। ਆਪਾਂ ਨਕਾਰਾਤਮਕ ਸ਼ਕਤੀਆਂ ਨੂੰ ਰਸੋਈ ਦੇ ਵਿੱਚੋਂ ਬਾਹਰ ਕੱਢਣਾ ਹੈ ਤਾਂ ਨਮਕ ਨੂੰ ਰਸੋਈ ਦਾ ਰਾਜਾ ਵੀ ਕਿਹਾ ਜਾਂਦਾ ਹੈ, ਜੋ ਪਤਾ ਨਹੀਂ ਆਪਣੇ ਅੰਦਰ ਕਿੰਨੇ ਗੁਪਤ ਖਜ਼ਾਨੇ ਲੁਕੋ ਕੇ ਬੈਠਾ ਹੈ। ਜੇਕਰ ਕਿਸੇ ਵੀ ਮਨੁੱਖ ਨੂੰ ਖਜ਼ਾਨੇ ਦੇ ਬਾਰੇ ਪਤਾ ਲੱਗੇ ਤਾਂ ਉਹ ਭਾਗਾਂ ਦਾ ਧਨੀ ਬਣ ਜਾਂਦਾ ਹੈ। ਸੰਗਤ ਜੀ, ਨਮਕ ਦੇ ਨਾਲ ਜੁੜੀਆਂ ਕੁਝ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਸ ਦੇ ਨਾਲ ਆਪਾਂ ਜੇਕਰ ਗੱਲ ਕਰੀਏ ਤੇ ਆਪਣੇ ਘਰ ਦੇ ਵਿੱਚ ਵੱਡੇ ਵਡੇਰੇ ਹਮੇਸ਼ਾ ਕਿਹਾ ਕਰਦੇ ਸਨ ਕਿ ਜੋ ਵੀ ਜੋ ਵੀ ਆਪਣੀਆਂ ਇੱਛਾਵਾਂ ਪੂਰੀਆਂ ਕਰਨਾ ਚਾਹੁੰਦਾ ਹੈ ਤਾਂ ਉਹ ਨਮਕ ਦੇ ਇਸ ਉਪਾਅ ਨੂੰ ਜ਼ਰੂਰ ਕਰਨ, ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਸਭ ਤੋਂ ਪਹਿਲਾਂ ਕਹਿੰਦੇ ਹੁੰਦੇ ਸਨ ਕਿ ਘਰ ਦਾ ਰਾਸ਼ਨ ਪਾਣੀ, ਜਿਵੇਂ ਕਿ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵਰਤਿਆ ਜਾਣ ਵਾਲਾ ਸਮਾਨ, ਨਮਕ, ਮਿਰਚ, ਤੇਲ, ਚੌਲ, ਦਾਲ, ਇਹ ਲੈ ਕੇ ਕਿਸੇ ਗਰੀਬ ਬਜ਼ੁਰਗ ਨੂੰ ਜ਼ਰੂਰ ਦਿਓ। ਇਸ ਦਾ ਦਾਨ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਡੀ ਕਿਸਮਤ ਸੂਰਜ ਦੇ ਵਾਂਗ ਚਮਕੇਗੀ। ਜੋ ਵੀ ਨੌਕਰੀ ਜਾਂ ਵਪਾਰ ਕਰਦੇ ਹੋ ਤਾਂ ਉਸ ਦੇ ਵਿੱਚੋਂ ਤੁਹਾਡੀ ਹਮੇਸ਼ਾ ਤਰੱਕੀ ਹੋਵੇਗੀ। ਜੇਕਰ ਤੁਸੀਂ ਇਸ ਤਰ੍ਹਾਂ ਕਿਸੇ ਨੂੰ ਅਲੱਗ ਤੋਂ ਲਿਆ ਕੇ ਨਹੀਂ ਦੇ ਸਕਦੇ ਤਾਂ ਅਸੀਂ ਜੋ ਰਾਸ਼ਨ ਆਪਣੇ ਘਰ ਵਿੱਚ ਲੈ ਕੇ ਆਉਂਦੇ ਹਾਂ ਉਸ ਦੇ ਵਿੱਚੋਂ ਥੋੜ੍ਹਾ ਸਮਾਨ ਵੱਖਰਾ ਕੱਢ ਕੇ ਅਸੀਂ ਕਿਸੇ ਗਰੀਬ, ਬੇਸਹਾਰਾ, ਜ਼ਰੂਰਤਮੰਦ ਬਜ਼ੁਰਗ ਨੂੰ ਅਸੀਂ ਇਹ ਦਾਨ ਕਰ ਸਕਦੇ ਹਾਂ। ਇਹ ਦਾਨ ਕਰਨ ਦੇ ਨਾਲ ਪਰਮਾਤਮਾ ਦੀ ਮਿਹਰ ਸਾਡੇ ਤੇ ਹੁੰਦੀ ਹੈ, ਪਰਮਾਤਮਾ ਸਾਡੇ ਤੇ ਖੁਸ਼ ਹੁੰਦੇ ਹਨ। ਇਸ ਤਰ੍ਹਾਂ ਕਰਨ ਦੇ ਸਾਨੂੰ ਬਹੁਤ ਸਾਰੇ ਫਾਇਦੇ ਹੁੰਦੇ ਹਨ ਜਿਸ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ। ਭਾਵੇਂ ਤੁਸੀਂ ਕਿੰਨੇ ਵੀ ਮਾੜੇ ਦਿਨ ਕਿਉਂ ਨਾ ਦੇਖੇ ਹੋਣ, ਤੁਹਾਡੇ ਕਿੰਨੇ ਵੀ ਮਾੜੇ ਦਿਨ ਕਿਉਂ ਨਾ ਚੱਲਦੇ ਹੋਣ, ਸਿਰਫ ਇਹ ਕਰਨ ਨਾਲ ਸਾਰੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ, ਕਰਜ਼ੇ ਤੋਂ ਮੁਕਤੀ ਵੀ ਤੁਹਾਨੂੰ ਮਿਲ ਜਾਵੇਗੀ। ਸੰਗਤ ਜੀ, ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਵਿਦੇਸ਼ਾਂ ਵਾਲੇ ਜਦੋਂ ਹੱਥ ਵਿੱਚੋਂ ਨਮਕ ਦੀ ਚੂੰਡੀ ਵੀ ਥੱਲੇ ਡਿੱਗ ਜਾਂਦੀ ਹੈ ਤਾਂ ਬਹੁਤ ਵਿਚਾਰ ਕਰਦੇ ਹਨ। ਕਹਿੰਦੇ ਹਨ ਕਿ ਇਸ ਨਮਕ ਨੂੰ ਕਦੇ ਵੀ ਸਟੀਲ ਦੇ ਡੱਬੇ ਵਿੱਚ ਨਾ ਰੱਖੋ, ਹਮੇਸ਼ਾ ਕੱਚ ਦੇ ਡੱਬੇ ਦੇ ਵਿੱਚ ਹੀ ਰੱਖੋ। ਸਟੀਲ ਜਾਂ ਪਲਾਸਟਿਕ ਦੇ ਡੱਬਿਆਂ ਦੇ ਵਿੱਚ ਨਮਕ ਨੂੰ ਭੁੱਲ ਕੇ ਵੀ ਨਾ ਰੱਖੋ। ਨਮਕ ਹਮੇਸ਼ਾ ਰੁਪਏ ਪੈਸਿਆਂ ਦਾ ਹੀ ਖਰੀਦੋ। ਕਿਸੇ ਦਾ ਨਮਕ ਖਾ ਕੇ ਕਿਸੇ ਦਾ ਨਮਕ ਖਾ ਲੈਣ ਤੋਂ ਬਾਅਦ ਉਸ ਨਾਲ ਕਦੇ ਵੀ ਮਾੜਾ ਨਾ ਕਰੋ, ਕਿਉਂਕਿ ਸਿਆਣੇ ਕਹਿੰਦੇ ਸਨ ਕਿ ਫਲਾਣੇ ਘਰ ਦਾ ਨਮਕ ਖਾਧਾ ਹੈ, ਉਹਦੇ ਨਾਲ ਮਾੜਾ ਨਹੀਂ ਕਰ ਸਕਦੇ। ਅਤੇ ਇਸ ਦੇ ਨਾਲ ਇਹ ਵੀ ਕਿਹਾ ਜਾਂਦਾ ਹੈ ਕਿ ਸ਼ਾਮ ਦੇ ਵੇਲੇ ਕਿਸੇ ਵੀ ਕੋਲੋਂ ਕਿਸੇ ਦੇ ਵੀ ਕੋਲੋਂ ਨਮਕ ਨਾ ਲਵੋ ਅਤੇ ਨਾ ਹੀ ਉਸ ਨੂੰ ਨਮਕ ਦੇਵੋ। ਇਸ ਤਰ੍ਹਾਂ ਕਰਨ ਦੇ ਨਾਲ ਘਰ ਦੇ ਵਿੱਚੋਂ ਖੁਸ਼ਹਾਲੀ ਜਿਹੜੀ ਹੈ ਉਹ ਤੁਰ ਜਾਂਦੀ ਹੈ। ਇਸ ਦੇ ਨਾਲ ਪੁਰਾਤਨ ਮਾਨ ਮਾਨਤਾਵਾਂ ਦੇ ਅਨੁਸਾਰ ਨਮਕ ਦਾ ਪੋਚਾ ਲਗਾਉਣ ਦੇ ਨਾਲ ਜੋ ਵੀ ਨਕਾਰਾਤਮਕ ਊਰਜਾ ਤੁਹਾਡੇ ਘਰ ਦੇ ਵਿੱਚ ਹੁੰਦੀ ਹੈ ਉਹ ਸਭ ਖਤਮ ਹੋ ਜਾਂਦੀ ਹੈ। ਅਤੇ ਹਫ਼ਤੇ ਦੇ ਵਿੱਚ ਤਿੰਨ ਦਿਨ ਘਰ ਵਿੱਚ ਨਮਕ ਦਾ ਪੋਚਾ ਸਾਨੂੰ ਜ਼ਰੂਰ ਲਗਾਉਣਾ ਚਾਹੀਦਾ ਹੈ।
ਇਹ ਸਿਰਫ ਪੁਰਾਣੀ ਮਾਨਵਤਾ ਹੀ ਨਹੀਂ, ਸਗੋਂ ਅੱਜ ਦੇ ਵਿਗਿਆਨ ਦੇ ਯੁੱਗ ਵੀ ਕਾਰਨ ਹਨ। ਇਸ ਤੋਂ ਇਲਾਵਾ ਕਈ ਲੋਕ ਕਹਿੰਦੇ ਹਨ ਕਿ ਪਾਣੀ 'ਚ ਨਮਕ ਪਾ ਕੇ ਪੋਚਾ ਲਗਾਉਣ ਦੇ ਨਾਲ ਘਰ 'ਚ ਮੌਜੂਦ ਅਜਿਹੇ ਬੈਕਟੀਰੀਆ ਜਾਂ ਕੀਟਾਣੂ ਜੋ ਕਿ ਰੋਗ ਫੈਲਾਉਂਦੇ ਹਨ, ਬਿਮਾਰੀਆਂ ਫੈਲਾਉਂਦੇ ਹਨ, ਉਹ ਸਾਰੇ ਹੀ ਖਤਮ ਹੋ ਜਾਂਦੇ ਹਨ। ਹਮੇਸ਼ਾ ਸੱਤ ਜਾਂ ਅੱਠ ਵਜੇ ਤੋਂ ਪਹਿਲਾਂ ਘਰ ਦੀ ਸਾਫ਼ ਸਫਾਈ ਜ਼ਰੂਰ ਕਰੋ। ਇਸ ਦੇ ਨਾਲ ਘਰ ਦੀ ਦਲਿੱਦਰਤਾ ਦੂਰ ਹੁੰਦੀ ਹੈ ਤੇ ਮਾਤਾ ਲਕਸ਼ਮੀ ਵਾਸ ਕਰਦੀ ਹੈ। ਜਿੱਥੇ ਸਾਫ਼ ਸਫਾਈ ਪਹਿਲਾਂ ਕੀਤੀ ਜਾਂਦੀ ਹੈ, ਸੂਰਜ ਚੜ੍ਹਨ ਤੋਂ ਪਹਿਲਾਂ ਬੂਹਾ ਖੋਲ੍ਹ ਦਿੱਤਾ ਜਾਂਦਾ ਹੈ, ਉਸ ਘਰ ਵਿੱਚ ਮਾਇਆ ਵਾਸ ਕਰਦੀ ਹੈ, ਘਰ ਦੇ ਵਿੱਚ ਬਰਕਤ ਵਾਸ ਕਰਦੀ ਹੈ ਤੇ ਜੋ ਵੀ ਸੂਰਜ ਦੀਆਂ ਕਿਰਨਾਂ ਘਰ ਵਿੱਚ ਆਉਂਦੀਆਂ ਨੇ, ਉਹ ਰੋਗ ਵੀ ਦੂਰ ਕਰਦੀਆਂ ਨੇ। ਇਸ ਤੋਂ ਇਲਾਵਾ ਜੇ ਮੂੰਹ ਬੰਦ ਏ ਤਾਂ ਆਪਾਂ ਮਾਤਾ ਲਕਸ਼ਮੀ ਦੀ ਬਰਕਤਾਂ ਘਰ ਆਉਣ ਦੇ ਰਾਹ ਵੀ ਬੰਦ ਕਰ ਦਿੰਦੇ ਹਾਂ, ਫਿਰ ਉਹਨਾਂ ਆਪਣੇ ਘਰ ਵਿੱਚ ਕਿੱਥੋਂ ਵਾਸ ਕਰਨਾ। ਇਸ ਲਈ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਦੇ ਬੂਹੇ ਬਾਰੀਆਂ ਖੋਲ੍ਹ ਦਿਆ ਕਰੋ ਤੇ ਘਰ ਦੇ ਵਿੱਚ ਸਾਫ਼ ਸਫਾਈ ਜ਼ਰੂਰ ਕਰਿਆ ਕਰੋ। ਕਈ ਵਾਰ ਆਪਾਂ ਚਾਹ ਦੇ ਵਿੱਚ ਨਮਕ ਪਾ ਕੇ ਪੀਂਦੇ ਹਾਂ, ਜੋ ਕਿ ਬਿਲਕੁਲ ਵੀ ਸਹੀ ਨਹੀਂ ਹੈ। ਇਸ ਤਰ੍ਹਾਂ ਕਰਨ ਨਾਲ ਸਰੀਰ ਵਿੱਚ ਕਈ ਤਰ੍ਹਾਂ ਦੀਆਂ ਬਿਮਾਰੀਆਂ, ਰੋਗ ਲੱਗ ਜਾਂਦੇ ਹਨ। ਇਸ ਨਾਲ ਸਰੀਰ ਵਿੱਚ ਖੂਨ ਦੀ ਕਮੀ ਹੋਣ ਲੱਗਦੀ ਹੈ, ਹੱਡੀਆਂ ਬੜੀਆਂ ਕਮਜ਼ੋਰ ਤੇ ਛੇਤੀ ਟੁੱਟਣ ਲੱਗ ਜਾਂਦੀਆਂ ਹਨ। ਇਸ ਲਈ ਭੁੱਲ ਕੇ ਵੀ ਜ਼ਿਆਦਾ ਮਾਤਰਾ ਦੇ ਵਿੱਚ ਨਮਕ ਨੂੰ ਨਾ ਖਾਓ, ਕਿਉਂਕਿ ਇਸ ਨਾਲ ਸ਼ੂਗਰ, ਪੱਥਰੀ ਵਰਗੇ ਕਈ ਰੋਗ ਲੱਗਣ ਲੱਗ ਜਾਂਦੇ ਹਨ। ਹੁਣ ਗੱਲ ਕਰਦੇ ਹਾਂ ਮੇਨ ਉਪਾਅ ਦੀ। ਇਹਨਾਂ ਤਿੰਨਾਂ ਥਾਵਾਂ ਤੇ ਜ਼ਰੂਰ ਰੱਖੋ ਨਮਕ ਆਪਣੇ ਘਰ ਦੇ ਵਿੱਚ। ਇਸ ਤਰੀਕੇ ਦੇ ਨਾਲ ਕਹਿੰਦੇ ਹਨ ਕਿ ਜਿਹੜੀ ਥਾਂ ਸਭ ਤੋਂ ਜ਼ਿਆਦਾ ਗਿੱਲੀ ਰਹਿੰਦੀ ਹੈ, ਉੱਥੇ ਨਕਾਰਾਤਮਕ ਸ਼ਕਤੀਆਂ ਦਾ ਵਾਸ ਹੁੰਦਾ ਹੈ। ਇਸ ਲਈ ਸਾਡੇ ਘਰ 'ਚ ਬਾਥਰੂਮ ਅਜਿਹੀ ਜਗ੍ਹਾ ਹੈ ਜੋ ਸਭ ਤੋਂ ਜ਼ਿਆਦਾ ਗਿੱਲਾ ਰਹਿੰਦਾ ਹੈ। ਇਸ ਲਈ ਬਾਥਰੂਮ ਵਿੱਚ ਇੱਕ ਕੌਲੀ ਥੋੜ੍ਹਾ ਜਿਹਾ ਸੈਦਾ ਨਮਕ ਪਾ ਕੇ ਰੱਖੋ। ਜਦੋਂ ਇਹ ਪੀਲਾ ਹੋ ਜਾਵੇ ਤਾਂ ਇਸ ਨੂੰ ਤੁਸੀਂ ਬਦਲ ਦਿਓ, ਬਾਹਰ ਸੁੱਟ ਦਿਓ। ਤੇ ਇਸ ਤੋਂ ਇਲਾਵਾ ਜਦੋਂ ਨਮਕ ਰੱਖਣਾ ਹੈ ਤਾਂ ਹਮੇਸ਼ਾ ਕੱਚ ਦੇ ਹੀ ਬਰਤਨ ਦੇ ਵਿੱਚ ਰੱਖੋ। ਘਰ 'ਚ ਹਮੇਸ਼ਾ ਸੈਦਾ ਨਮਕ ਕੱਚ ਦੇ ਬਰਤਨ ਵਿੱਚ ਪਾ ਕੇ ਰੱਖੋ ਤੇ ਖਾਣੇ ਵਿੱਚ ਇਹ ਵਰਤੋਂ ਕਰੋ, ਕਿਉਂਕਿ ਇਹ ਰੋਗਾਂ ਤੋਂ ਵੀ ਬਚਾਵੇਗਾ ਤੇ ਘਰ ਦੀ ਦਲਿੱਦਰਤਾ ਨੂੰ ਵੀ ਦੂਰ ਕਰੇਗਾ। ਇਸ ਨਾਲ ਜਦੋਂ ਵੀ ਤੁਸੀਂ ਘਰ ਵਿੱਚ ਪੋਚਾ ਲਗਾਉਂਦੇ ਹੋ ਤਾਂ ਪਾਣੀ 'ਚ ਥੋੜ੍ਹਾ ਜਿਹਾ ਨਮਕ ਜ਼ਰੂਰ ਪਾਓ, ਕਿਉਂਕਿ ਕਿਹਾ ਜਾਂਦਾ ਹੈ ਕਿ ਇਸ ਨਾਲ ਘਰ ਦੀ ਨਕਾਰਾਤਮਕ ਊਰਜਾ ਦੂਰ ਹੋ ਜਾਂਦੀ ਹੈ ਤੇ ਨਾਲ ਹੀ ਵਿਗਿਆਨਿਕ ਕਾਰਨ ਦੇ ਅਨੁਸਾਰ ਘਰ 'ਚ ਮੌਜੂਦ ਬੈਕਟੀਰੀਆ ਵੀ ਖਤਮ ਹੋ ਜਾਂਦੇ ਹਨ। ਸੋ ਸਾਧ ਸੰਗਤ ਜੀ, ਇਸ ਤਰੀਕੇ ਦੇ ਨਾਲ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ, ਉਪਾਅ ਤੁਹਾਨੂੰ ਵਧੀਆ ਲੱਗਾ ਹੋਵੇਗਾ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਵਾਹਿਗੁਰੂ ਜੀ ਕਾ।